ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਵੱਲੋਂ ਪਿੰਡ ਚ ਮੇਹਲਾ ਵਾਲੇ ਇਹ ਮਾਤਾ ਜੀ ਨੂੰ ਦੇਣ ਆਏ ਆ ਜੀ ਇਹ व्हीਲ ਚੇਅਰ ਦੇਣ ਆਏ ਆ ਕਿਉਂਕਿ ਮਾਤਾ ਜੀ ਦਾ ਅਪਾਜ ਹੋ ਗਏ ਨੇ ਅਧਰੰਗ ਹੋ ਗਿਆ ਇਹਨਾਂ ਨੂੰ ਇਹਨਾਂ ਦੇ ਜਿਹੜੇ ਘਰ ਵਾਲੇ ਸੀ ਸਰਦਾਰ ਮਾਨ ਸਿੰਘ ਸਰਦਾਰ ਮਾਨ ਸਿੰਘ ਇਹ 1990 ਦੇ ਵਿੱਚ ਪੁਲਿਸ ਵੱਲੋਂ ਸ਼ਹੀਦ ਕਰ ਦਿੱਤਾ ਗਿਆ ਸੀ ਦੋ ਮਾਤਾ ਜੀ ਦੇ ਬੇਟੇ ਜਿਹੜੇ ਆ ਉਹ ਵੀ ਸ਼ਹੀਦ ਹੋਏ ਆ ਬਾਕੀ ਗੱਲ ਜਿਹੜੀ ਹੈ ਭਾਈ ਮੁਕਮ ਸਿੰਘ ਜੀ ਸਾਰੀ ਗੱਲ ਦੱਸ ਦੇਣਗੇ ਜਿੰਨੀ ਵੀ ਆ ਭਾਈ ਸਾਹਿਬ ਇਹ ਦੱਸੋ ਜੀ ਕਿ ਇਹ ਕਿਤਰਾ ਕਿਹੜੇ ਸਾਲ ਚ ਕਦੋਂ ਸ਼ਹੀਦ ਹੋਏ ਆ ਤੇ ਪਹਿਲਾਂ ਇਹ ਨੌਕਰੀ ਕਰਦੇ ਸੀ ਉਹਦੇ ਬਾਰੇ ਵੀ ਆਪ ਜੀ ਦੱਸ ਦੋ ਜੀ ਇਹ ਬੇਨਤੀ ਇਸ ਤਰ੍ਹਾਂ ਹੈ ਕਿ ਪੁਲਿਸ ਦੇ ਵਿੱਚ ਨੌਕਰੀ ਕਰਦੇ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਤੇ ਜਰਨੈਲ ਸਿੰਘ ਚਾਹਲ ਫਰੀਦਕੋਟ ਤੇ ਫਰੋਜਪੁਰ ਚ ਐਸਐਸਪੀ ਲੱਗੇ ਰਹੇ ਇੱਕ ਹਿੱਸੇ ਵਿੱਚ ਠੀਕ ਹੈ ਜੀ ਜਿਹੜੇ ਬਾਅਦ ਚ ਡੀਜੀਪੀ ਬਿਉਣੇ ਸੀ ਜਰਨੈਲ ਸਿੰਘ ਕੇਮਾਨ ਸਰ ਤੁਹਾਨੂੰ ਪਤਾ ਹੀ ਹੈ ਪਾਕੀ ਦੇ ਅੱਜਕੱਲ ਪ੍ਰਧਾਨ ਨਾਤੇ ਅਮਰ ਸਰਕਾਰੀ ਦਾ ਹਾਂਜੀ ਤੋਂ ਇਹ ਉਹਨਾਂ ਦੇ ਨਾਲ ਲੇਟ ਸੀ ਜਦੋਂ ਉਹਨਾਂ ਨੂੰ ਪੁਲਿਸ ਨੇ 84 ਤੋਂ ਬਾਅਦ ਫੜਿਆ ਆ ਜਾ ਉਹਨਾਂ ਦਾ ਜੋ ਕੁਝ ਵੀ ਹੋਇਆ ਤੇ ਉਦੋਂ ਜਿਹੜੇ ਉਹਨਾਂ ਨਾਲ ਜਾਦੇ ਨਦੀਕੀ ਸੀ ਉਹ ਉਹਨਾਂ ਦੇ ਉੱਤੇ ਉਹਨਾਂ ਨੇ ਤੱਕ ਦਕਾਜਾ ਜ਼ੁਲਮ ਇਹਦਾ ਕਰ ਲਾ ਕੇ ਇਹ ਉਹਨਾਂ ਦੇ ਵੇਲੇ ਵੀ ਪੰਜਾਂ ਪਿਆਰਿਆਂ ਦਾ ਜਥਾ ਬਣਿਆ ਹੁੰਦਾ ਸੀ ਅਮਰ ਸ਼ਿਕਾਉਣ ਵਾਸਤੇ ਜਿਹਦੇ ਚ ਹੋਰ ਵੀ ਕਈ ਸਿੰਘ ਨਾਲ ਸੰਨ ਇਹ ਵੀ ਸਿੰਘ ਉਹਨਾਂ ਪੰਜਾਂ ਪਿਆਰੇ ਜਿਹੇ ਲੱਗ ਕੇ ਤੇ ਅਮਰ ਸ਼ਿਕਾਉਂਦੇ ਹੁੰਦੇ ਜਦੋਂ ਨੌਕਰੀ ਕਰਦੇ ਸੀ ਹਾਂ ਪੁਲਿਸ ਵਾਲਿਆਂ ਨੂੰ ਵੀ ਸਿਕਾਉਂਦੇ ਸੀ ਬਾਹਰ ਅੰਦਰ ਵੀ ਸਿਕਾਉਂਦੇ ਸੀ ਗੁਰਸੇਖ ਸਿੰਘ ਇਤਨੇਮੀ ਸੀ ਬਾਣੀ ਕੰਠ ਸੀ ਬਹੁਤ ਕਿਰਪਾ ਸੀ ਮਹਾਰਾਜ ਦੀ ਤੋਂ ਜਦੋਂ ਕੋ 90 ਆਇਆ ਤੇ ਉਦੋਂ ਸਰਕਾਰ ਨੇ ਮਤਲਬ ਕਿ ਜਾਵਾ ਆ ਕੇ ਅਭੀ ਇਹਨਾਂ ਨੂੰ ਹੁਣ ਖਤਮ ਕਰਨਾ ਜਾਂ ਇਹਨਾਂ ਦੇ ਉੱਤੇ ਜ਼ਿਆਦਾ ਤਸ਼ੱਦਦ ਕਰਨਾ ਸਾਰੇ ਪੰਜਾਬ ਤੇ ਜਿੱਥੇ ਉਹਨਾਂ ਨੇ ਵਾਰ-ਵਾਰ ਤਾਂ ਤਾਂ ਤੇ ਜਾ ਕੇ ਲੋਕਾਂ ਦੇ ਦੂਜਿਆਂ ਦੇ ਬੱਚੇ ਜਿਹੜੇ ਸੀ ਜਾਂ ਬੰਦੇ ਜਾਂ ਜਿਨ੍ਹਾਂ ਦੇ ਘਰੇ ਰੋਟੀ ਖਾਂਦੇਗੇ ਕੁਝ ਵੀ ਹੋਣ ਜਾਂ ਸੀ ਸਾਰਿਆਂ ਦਾ ਤੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੇ ਨੁਕਸਾਨ ਕੀਤਾ ਸਰਦਾਰ ਮਾਨ ਸਿੰਘ ਨੂੰ ਕਹਿ ਰਹੇ ਸੀ ਕਿ ਤੁਸੀਂ ਆਪਣਾ ਬੇਟਾ ਜਿਹੜਾ ਉਹ ਪੇਸ਼ ਕਰਾਓ ਹਰਜਿੰਦਰ ਸਿੰਘ ਪੇਸ਼ ਕਰੋ ਜਾਂ ਪੁਸ਼ ਕਰੋ ਇਹ ਜਿਹੜਾ ਆ ਆ ਇਹ ਬਸਨ ਸਿੰਘ ਦੇ ਪਰਵਾਲਦੀ ਪਾਰਟੀ ਦੇ ਨਾਲ ਰਿਲੇਟਡ ਸੀ ਉਹ ਦੋਨਾਂ ਦਾ ਸੰਬੰਧ ਸੀ ਇਹਨਾਂ ਦਾ ਠੀਕ ਆ ਤੇ ਪਰ ਨਾ ਤਾਂ ਕਿਸੇ ਨੇ ਪੇਸ਼ ਕਰਾਉਣਾ ਹੀ ਸੀ ਹਾਂਜੀ ਤੇ ਨਾ ਹੀ ਉਹਨਾਂ ਹੋਣਾ ਸੀ ਹੂੰ ਕਿਉਂਕਿ ਹਾਲਾਤ ਹੀ ਇਦਾਂ ਦੇ ਜੀ ਹੁੰਦੇ ਵੀ ਤਾਂ ਵੀ ਉਹਨਾਂ ਨੇ ਉਹ ਹੀ ਕੁਝ ਕਰਨਾ ਸੀ ਤੇ ਕੋਈ ਵੀ ਮਾਂ ਬਾਪ ਜਿਹੜਾ ਇਦਾਂ ਨਹੀਂ ਆਪਦੇ ਬੱਚਿਆਂ ਨੂੰ ਅੱਥੀ ਕਿੱਥੇ ਕਰ ਸਕਦਾ ਨਹੀਂ ਕਰ ਸਕਦਾ ਤੇ ਉਹ ਫਿਰ ਪੂਰੀ ਜੁਲਾਈ ਅਗਸਤ ਦੇ ਦਿਨ ਸੰਤੇ ਉਦੋਂ ਪੁਲਿਸ ਨੇ ਘਰ ਦੇ ਵਿੱਚ ਹੀ ਸ਼ਾਮ ਨੂੰ ਆ ਕੇ ਤੇ ਇਹਨਾਂ ਨੂੰ ਗੋਲੀਆਂ ਮਾਰੀਆਂ 1990 ਚ 90 ਦੀ ਗੱਲ ਹੈ ਜੀ 90 ਚ ਅੱਛਾ ਇਹਨਾਂ ਨੂੰ ਨੱਬੇ ਵਿੱਚ ਆ ਕੇ ਤੇ ਗੋਲੀਆਂ ਮਾਰੀਆਂ ਤੇ ਉਹ ਮਾਨ ਸਿੰਘ ਉਹ ਵੀ ਉੱਥੇ ਚੜ੍ਹਾਈ ਕਰ ਗਏ ਤੇ ਉਹਨਾਂ ਦਾ ਛੋਟਾ ਬੇਟਾ ਵੀ ਚੜਾਈ ਕਰ ਗਿਆ ਨਾਲ ਹੀ ਨਾਲ ਹੀ ਹਾਂਜੀ ਬੇਕ ਬੇਟਾ ਜਿਹੜਾ ਘਰੇ ਆਣ ਕੇ ਦੋਵੇਂ ਪਿਓ ਪੁੱਤ ਨੂੰ ਘਰੇ ਸ਼ਹੀਦ ਕਰ ਗਏ ਹਾਂ ਉਹ ਕਹਤਾ ਵੀ ਪੁਲਿਸ ਆ ਰਹੀ ਹੈ ਦੂਜੇ ਨੇ ਕਿਹਾ ਪੁਲਿਸ ਆ ਗਈ ਪੀਸਾ ਆ ਗਈ ਰੌਲਾ ਪੈ ਗਿਆ ਤੇ ਉਹਨਾਂ ਗੋਲੀਆਂ ਮਾਰੀਆਂ ਤੇ ਉਹ ਇੱਕ ਸ਼ਾਮ ਦਾ ਟਾਈਮ ਸੀ ਕੁਸਮਸਾ ਜਿਹਾ ਉਹ ਜਿਹੜਾ ਦੂਜਾ ਮੁੰਡਾ ਸੀ ਇੱਕ ਉਹ ਕੰਧ ਟੱਪ ਕੇ ਤੇ ਬਾਹਰ ਭੱਜ ਗਿਆ ਇਹ ਜਿਹੜਾ ਹਰਜਿੰਦਰ ਸਿੰਘ ਸੀ ਨਹੀਂ ਨਹੀਂ ਦੂਜਾ ਜਿਹੜਾ ਉਹ ਬਾਹਰ ਭੱਜ ਗਿਆ ਤੇ ਇਹ ਇਸ ਤਰ੍ਹਾਂ ਹੋਇਆ ਉੱਥੇ ਉਦੋਂ ਬਾਅਦ ਇਹ ਜਲਾਈ ਗਾਸਤੇ ਦੇ ਵਿੱਚ ਸ਼ਹੀਦ ਹੁੰਦੇ ਆ ਤੇ ਫਿਰ ਜਿਹੜਾ ਉਹ ਦੂਜਾ ਸੀ ਉਹ ਸਿੰਘਾ ਵੀ ਸੀ ਉਹ ਫਿਰ ਸ਼ਹੀਦ ਹੋ ਗਿਆ ਅਕਤੂਬਰ ਦੇ ਵਿੱਚ ਜਫਰਪਾਲ ਸਾਹਿਬ ਦੀ ਪਾਰਟੀ ਹਾਂ ਅਕਤੂਬਰ 8 ਅਕਤੂਬਰ ਨੂੰ ਦੀ ਸ਼ਹਾਦਤ ਹੋਈ ਕੇ ਸਾਤ ਨੂੰ ਇਹ ਉੱਤੇ ਹੁਣ ਇਹ ਨਾ ਅੱਖਰ ਲਿਖੇ ਹੋਏ ਹਾਂ ਹਾਂ ਇਹ ਕਿੱਥੇ ਸ਼ਹੀਦ ਹੋਇਆ ਮੇਮਾ ਪਿੰਡ ਦੇ ਜਿੱਧਰਲੇ ਪਾਸੇ ਆਪਣੇ ਗੁਰੂ ਅਰਜਨ ਦੇਵ ਜੀ ਦੇ ਸੈਂਟਰ ਜੈਪਿੰਦਾ ਠੀਕ ਆ ਮੇਮਾ ਵੱਡਾ ਪਿੰਡ ਹੈ ਮੁਕਾਬਲੇ ਚ ਮੁਕਾਬਲੇ ਚ ਕਹੋ ਤੇ ਉਹ ਉਥੇ CRP ਦੇ ਨਾਲ ਉਹ ਉਥੇ ਦੀ ਸ਼ਹਾਦਤ ਹੋ ਗਈ ਤੇ ਇਹ ਪਰਿਵਾਰ ਫਿਰ ਬੀਬੀ ਜੀ ਦੇ ਆਪਣਾ ਇਹਨਾਂ ਦੇ ਭਤੀਜੇ ਆ ਸਰਦਾਰ ਗੁਰਦੇਵ ਸਿੰਘ ਜੀ ਹਾਂਜੀ ਇਹ ਪੂਆ ਜੀ ਨੇ ਇਹਨਾਂ ਦੇ ਸਰਦਾਰ ਜੀ ਇਹ ਆਪਣੇ ਪੂਆ ਜੀ ਦੇ ਕੋਲ ਰਹ ਰਹੇ ਆ ਕਿ ਤੇ ਚਲੋ ਸਾਡਾ ਤੇ ਇਹਨਾਂ ਨਾਲ ਬਹੁਤ ਜ਼ਿਆਦਾ ਨੇੜ ਵੀ ਹੈ ਪਰਿਵਾਰ ਵੀ ਹੈ ਸਾਡਾ ਸਾਡੇ ਤੇ ਰਿਸ਼ਤੇਦਾਰੀ ਦੀ ਸਾਜ ਹੈ ਸਾਰਾ ਕੁਝ ਆਇਆ ਤੋਂ ਮਾਰੇ ਦੀ ਕਿਰਪਾ ਇਹ ਪਰਿਵਾਰ ਬਹੁਤ ਚੜ੍ਹਦੀ ਕਲਾ ਵਾਲਾ ਸੀ ਤੇ ਚਲੋ ਜੋ ਪਰਮੇਸ਼ਰ ਦੇ ਵਾਸਤੇ ਉਹਨੂੰ ਪੀਚਾ ਨਹੀਂ ਜਾ ਸਕਦਾ ਕਲਪਤ ਦਾ ਪਰਨਾਮ ਕਿ ਹੁਣ ਮਾ ਜੀ ਨੂੰ ਸ਼ੇਰ ਡਰਨ ਗਿਆ ਹੋ ਗਿਆ ਸੀ ਉਹ ਨਾਲ ਲਾਈ ਚੱਲੀ ਰਹੀ ਤੇ ਉਹ ਫਿਰ ਇੱਕ ਦਿਨ ਡਿੱਗ ਪਏ ਤੇ ਗੋਟੇ ਲੱਤ ਟਟ ਗਈ। ਉਦੋਂ ਬਾਅਦ ਮੰਜੇ ਤੇ ਹੀ ਫਿਰ ਇਹ ਇਥੇ ਕੁੜੀਆਂ ਇਹਨਾਂ ਦੀਆਂ ਇਹਦੇ ਘਰੋਂ ਕੁੜੀਆਂ ਬੜੀ ਇਹਨਾਂ ਦਾ ਧੰਨਵਾਦ ਹੈ। ਬੜੀ ਸੇਵਾ ਕੀਤੀ ਆ। ਬੜੀ ਸੇਵਾ ਕੀਤੀ। ਬੜੀ ਸੇਵਾ ਕੀਤੀ। ਹਾਂ ਤੇ ਗਰੀਬੀ ਵਿੱਚ ਰਹਿ ਕੇ ਵੀ ਸੇਵਾ ਕੀਤੀ ਆ। ਭਾਈ ਸਾਹਿਬ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਆ ਵੀ ਤੁਸੀਂ ਦੱਸਿਆ ਇਹਨਾਂ ਬਾਰੇ। ਕੱਲ ਹੀ ਤੁਸੀਂ ਗੱਲ ਕੀਤੀ ਆ ਤੇ ਇਹ ਬੜੇ ਸਾਡੇ ਸਿੰਘ ਚੜਦੀ ਕਲਾ ਵਾਲੇ ਆ ਜੀ ਜਿਹੜੇ ਬੈਠੇ ਆ ਹਾਂ ਜੀ ਸਰਦਾਰ ਮਨਜੀਤ ਸਿੰਘ ਪਿੰਡ ਸਾਹਬ ਨੇ ਪਿਛੋਂ ਹਰਿਆਣੇ ਤੋਂ ਆ ਤੇ 2000 ਸਾਲ ਦੀ ਇਹਨਾਂ ਨੇ ਸੰਸਥਾ ਬਣਾਈ 20 ਸਾਲਾਂ ਤੋਂ ਇਹ ਜਿਹੜੀ ਆ ਇਹ ਸੇਵਾ ਕਰ ਰਿਹਾ ਆਪਣੇ ਕੌਮ ਦੀ ਸ਼ਹੀਦ ਸਿੰਘਾਂ ਨੂੰ ਘਰ ਬਣਾ ਬਣਾ ਕੇ ਵੀ ਦਿੱਤੇ ਆ ਤੇ ਬਹੁਤ ਜ਼ਿਆਦਾ ਇਹਨਾਂ ਨੇ ਮਤਲਬ ਸੇਵਾ ਕੀਤੀ ਆ ਇਹ ਜਿਹੜੀ ਸੇਵਾ ਵਾ ਇਹ ਭਾਈ ਸੁੱਚਾ ਸਿੰਘ ਕਮਾਲਪੁਰ ਛੋਟੀ ਮਿਆਣੀ ਲਾਗੇ ਪਿੰਡਿਆਂ ਦਾ ਹਿਸ਼ਾਰਪੁਰ ਜ਼ਿਲ੍ਹੇ ਦੇ ਇਹ ਪਿਛੇ ਆਏ ਸੀ ਭਾਈ ਸੁੱਚਾ ਸਿੰਘ ਤੇ 2 ਲੱਖ ਰੁਪਏ ਉਹ ਦਿਨ ਵੰਡ ਕੇ ਗਿਆ ਉਹਨਾਂ ਨੂੰ ਉਹਨਾਂ ਨੇ ਮੈਨੂੰ ਲੱਖ ਰੁਪਈਆ ਪਾਇਆ ਵੀ ਜਿਹੜੇ ਵੀ ਸ਼ਹੀਦ ਪਰਿਵਾਰਾਂ ਦੇ ਕੋਈ ਹੈਗਾ ਵਾ ਨਾ ਤੇ ਉਹਨਾਂ ਦੀ ਸੇਵਾ ਕਰਕੇ ਆਓ ਤੇ ਇਹ ਉਹਨਾਂ ਦਾ ਦਸਬੰਦ ਜਿਹੜਾ ਬੜਾ ਸਕਾਰਥੀ ਲੱਗਾ ਹੋਇਆ ਜੀ ਬੜੀ ਜਿਆਦਾ ਜਰੂਰਤ ਸੀ ਇਹਨਾਂ ਨੂੰ ਤੇ ਉਹਨਾਂ ਨੂੰ ਵੀ ਜਿਹੜੇ ਦਸਬੰਦ ਕੱਢਦੇ ਉਹਨਾਂ ਨੂੰ ਵੀ ਫਿਰ ਖੁਸ਼ੀ ਹੁੰਦੀ ਆ ਵੀ ਜੇ ਸਾਡਾ ਕਿਤੇ ਦਸਬੰਦ ਜਿਹੜਾ ਉਹ ਕਿਸੇ ਕੰਮ ਆਇਆ ਵਾ ਤੇ ਬਹੁਤ ਬਹੁਤ ਮਿਹਰਬਾਨੀ ਆ ਭਾਈ ਸੁਚਾ ਸਿੰਘ ਦੀ ਵੀ ਕੱਲ ਉਸੇ ਵਿੱਚ ਵੀ ਕੱਲ ਸਾਈਕਲ ਆ ਦੇ ਗਿਆ ਇਹ ਬੱਚਿਆਂ ਨੂੰ ਕੱਲ ਉਹਨਾਂ ਨੇ ਭਾਈ ਸੁੱਚਾ ਸਿੰਘ ਨੇ ਬੱਚੀਆਂ ਹੀ 8ਵੀਂ ਤੋਂ 10ਵੀਂ ਤੱਕ ਪੜ੍ਹਦੀਆਂ 8 ਸਾਈਕਲ ਦਿੱਤੀ ਉਹਨਾਂ ਨੇ ਨਰੰਗਾਬਾਦ ਦੇ ਵਿੱਚ ਤੇ ਉਹ ਬੱਚੀਆਂ ਵਿਚਾਰੀਆਂ ਬੱਸਾਂ ਚ ਆਉਣ ਦਾ ਜਮਾਨਾ ਨਹੀਂ ਗਾ ਉਹ ਤੁਰ ਕੇ ਆਉਂਦੀਆਂ ਸੀ ਤੇ ਇਹਨਾਂ ਨੂੰ ਜਦੋਂ ਵੀ ਫੋਨ ਕਰਤੀਏ ਨਾ ਵੀ ਭਾਈ ਸਾਹਿਬ ਜੀ ਇੱਥੇ ਜਰੂਰ ਤੇ ਆ ਭਿੰਡਰ ਸਾਹਿਬ ਨੂੰ ਕਰਤੀਏ ਜਾਂ ਸੁੱਚਾ ਸਿੰਘ ਨੂੰ ਕਰਤੀਏ ਹੋਰ ਵੀ بڑے ਸਿੰਘ ਆ ਉਹ ਕੁਛ ਦੇ ਵੀ ਕਿੰਨੇ ਪੈਸੇ ਚਾਹੀਦੇ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਕੀ ਦੇਣਾ ਉੱਥੇ ਠੀਕ ਹੈ ਉਹ ਉਸੇ ਵਾਲੇ ਮਤਲਬ ਤੱਕ ਪਰ ਰਹਿੰਦੇ ਅੜੀਖਦੇ ਰਹਿੰਦੇ ਆ ਪਾਈ ਮੋਗਨ ਸਿੰਘ ਜੀ ਨੇ ਬੜੀ ਕਿਰਪਾ ਕੀਤੀ ਆ ਵੀ ਸਾਡੇ ਨਾਲ ਆਏ ਆ ਤੇ ਇਹਨਾਂ ਨੇ ਸਾਨੂੰ ਦੱਸਿਆ ਤੇ ਇਹਨਾਂ ਦਾ ਵੀ ਧੰਨਵਾਦ ਆ ਬਹੁਤ ਬਹੁਤ ਇਹ ਇਹਨਾਂ ਦੀ ਰਾਈਂ ਸੇਵਾ ਹੋਈ ਆ ਤੇ ਚਲੋ ਜਿੰਨੇ ਜੋ ਆ ਮਾਤਾ ਜੀ ਆਉਣ ਜਾਣ ਦੀ ਮਤਲਬ ਇਹਨਾਂ ਦੇ ਤੋਂ ਬਾਹਰ ਬੱਜ ਬਹੁਤ ਬੱਜ ਗਾੜੀ ਤੇ ਧੰਨਵਾਦ ਆ ਜੀ ਇਹਨਾਂ ਦਾ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਨੇ ਸਨਵਾ ਲਿਆ ਤਾਂ ਤੇ ਮਾਤਾ ਜੀ ਤੁਸੀਂ ਵੀ ਉਹਨਾਂ ਦੀ ਕਰ ਤੋਂ ਇਹ ਤੱਕ ਵੀ 52000 ਰੁਪਏ ਦੇ ਇਹ ਮੇਰਾ ਖਾਲ ਹੈਗੀਏ ਕੁਰਸੀ ਲੈ ਕੇ ਦਿੱਤੀ ਇਹਨਾਂ ਨੇ ਹਾਂਜੀ ਹਾਂਜੀ ਹਾਂ ਬਹੁਤ ਵਧੀਆ ਬਣੀ ਹੋਈ ਹੈ ਹਾਂ ਸਸਤੀਆਂ ਵੀ ਹੈਗੀਆਂ ਪਰ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਉਹ ਮਾਤਾ ਜੀ ਦੇ ਬੇਟੇ ਸ਼ਹੀਦ ਹੋਏ ਆ ਇੱਕ ਬੰਦਾ ਇੱਕ ਕਾਮ ਜਿਹੜਾ ਆਪ خود ਜਹੇਦਾਰ ਜੀ ਮਾਤਾ ਜੀ ਦੇ ਘਰ ਵਾਲੇ ਤੇ ਇੱਕ ਬੇਟਾ ਕਰੇ ਸ਼ਹੀਦ ਕਰਕੇ ਪੁਲਸਾਨ ਕੇ ਘਰੋਂ ਬਾਜ਼ਾਰ ਕੇ ਤੇ ਬਾਰੇ ਸਾਰ ਮਾਰ ਕੇ ਤੇ ਦੂਜਾ ਬੇਟਾ ਜਿਹੜਾ ਉਹ 2-4 ਮਹੀਨੇ ਬਾਅਦ ਸ਼ਹੀਦ ਹੋ ਗਿਆ ਤੇ ਅੱਜ ਹੁਣ ਮਾਤਾ ਜੀ ਜਿਹੜੇ ਆ ਉਹ ਆਪਣੇ ਭਤੀਜੇ ਕੋਲ ਇੱਥੇ ਬੈਠੇ ਆ ਮਾਤਾ ਜੀ ਦਾ ਪਿੰਡ ਕਿਹੜਾ ਮਾਤਾ ਜੀ ਪਿੰਡ ਕਿਹੜਾ ਸੀ ਪਿੰਡੀ ਬਲੋਚਾ ਪਿੰਡੀ ਬਲੋਚਾ ਹਾਂ ਇਹ ਕਿਹੜੇ ਜ਼ਿਲ੍ਹੇ ਚ ਸੀ ਮਾਤਾ ਜੀ ਫਰੀ ਕੋਟ ਫਰੀ ਕੋਟ ਜ਼ਿਲ੍ਹੇ ਚ ਆਇਥੋਂ ਨੇ ਡੇ ਅੱਛਾ ਹਾਂ ਠੀਕ ਆ ਤੁਸੀਂ ਮਾਤਾ ਜੀ ਇੱਥੇ ਕਦੋਂ ਦੇ ਆਏ ਜੇ ਜਦੋਂ ਜਾਦੇ ਟੱਲੀ ਹੋ ਗਈ ਤਾਂ ਫਿਰ ਆ ਜਾਂਦੇ ਕੋਲਾ ਆ ਦੇ ਉੱਤੇ ਕੁਝ ਸੰਭ ਨਾਲ ਪੋਨੇ ਸੀ ਮਾਤਾ ਜੀ ਕਦੀ ਵੀ ਕਿਸੇ ਚੀਜ਼ ਦੀ ਦਵਾਈ ਦੀ ਕਿਸੇ ਚੀਜ਼ ਦੀ ਲੋੜ ਪਵੇ ਤੇ ਤੁਸੀਂ ਬੇਝਿਜਕੋ ਕੇ ਭਾਈ ਸਾਹਿਬ ਨੂੰ ਫੋਨ ਕਰ ਦੇਣਾ ਜਾਂ ਮੈਨੂੰ ਕਰ ਦੇਣਾ ਵਾ ਕਿਹੇ ਵੀ ਚੀਜ਼ ਦੀ ਲੋੜ ਹੋਵੇ ਕਦੀ ਵੀ ਗਾਹ ਵੀ ਭਵਿੱਖ ਦੇ ਵਿੱਚ ਤੇ ਇਹ ਸੰਸਥਾ ਜਿਹੜੀ ਉਹ ਤੁਹਾਡੇ ਨਾਲ ਆ। ਉਹ ਫਿਰ ਕੱਲੀ ਜਾਂਦੇ ਨੇ ਤਾਂ ਕੋਈ ਰੱਖ ਲੈ ਕੰਮ ਵਾਲੇ ਰਾਤ ਨੂੰ ਮੇਰੇ ਕੋਲ ਰਹਿੰਦੇ ਨਹੀਂ ਇਸ ਦਿ ਰਾਤ ਨੂੰ ਉੱਠਣਾ ਪੈਂਦਾ। ਹਾਂਜੀ। ਕੱਲੀ ਫਿਰ ਉੱਥੇ ਨਹੀਂ ਆ ਨਹੀਂ ਕੱਲੇ ਆਂ ਮੈਂ ਫਿਰ ਮੁਸ਼ਕਲ ਆ। ਫਿਰ ਆਂਦਾ ਭਾਜੀ ਤੁਸੀਂ ਮੇਰੇ ਕੋਲ ਆ ਜਾਓ। ਠੀਕ ਮੈਂ ਆਪੇ ਸੰਭਾ ਲਗਾ ਤੈਨੂੰ। ਹਾਂ ਠੀਕ ਹੈ ਮੈਂ ਤੁਹਮੈ ਤੈਨੂੰ ਸੰਭਾ ਲਗਾ। ਇੱਕ ਅਸੀਂ ਇਹ ਜਿਹੜਾ ਵਾ ਇਹ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਸੰਸਥਾ ਜਿਹੜੀ ਇਹ ਸਨ 2000 ਦੇ ਵਿੱਚ ਕੈਨੇਡਾ ਦੇ ਵਿੱਚ ਰਜਿਸਟਰਡ ਕਰਾਈ ਸੀ। ਔਰ ਪਿਛਲੇ 20 ਸਾਲਾਂ ਤੋਂ ਸੇਵਾ ਕਰ ਰਹੀ ਆ। ਇੰਡੀਆ ਦੇ ਵਿੱਚ ਰਜਿਸਟਰਡ ਨਹੀਂ ਸੀ ਤੇ ਕਈ ਚੋਰਾਂ ਨੇ ਬਹੁਤ ਜ਼ਿਆਦਾ ਇੱਥੋਂ ਲੁੱਟ ਕੇ ਖਾਦਾ ਵਾ। ਇਹਦੇ ਵਿੱਚੋਂ ਮਤਲਬ ਕਈ ਕੁਝ ਵਖਾ ਕੇ ਤੇ ਇਹ ਇੱਥੇ ਦਾਲ ਆਉਂਦੇ ਰਹੇ ਆ। ਔਰ ਜੋ ਸੰਸਥਾ ਦਾ ਸਮਾਨ ਵੀ ਹੀ ਉਹ ਵੀ ਚੋਰੀ ਚੁੱਕ ਕੇ ਲੈ ਗਏ ਆਪਣੇ ਘਰਾਂ ਘਰਾਂ ਦੇ ਵਿੱਚ ਆਪਣੇ ਬੱਚਿਆਂ ਦੀਆਂ ਕੋਠੀਆਂ ਬਣਾ ਲੀਆਂ ਵੱਖੋ ਵੱਖ ਬਹੁਤ ਜ਼ਿਆਦਾ ਸੰਸਥਾ ਨੂੰ ਲੁੱਟ ਕੇ ਖਾਦਾ ਔਰ ਬੜਾ ਜ਼ਿਆਦਾ ਧਰੋ ਕਮਾਇਆ ਵਾ ਜਿਹੜੇ ਵਿਚਾਰੇ ਐਨ ਆਰ ਆਈ ਆ ਨੌਨ ਰੈਜ਼ੀਡੈਂਟ ਇੰਡੀਅਨ ਉਹ ਆਪਣੇ ਦਸਬੰਧ ਚੋਂ ਇੱਥੇ ਹਿੱਸਾ ਖ ਲਾਉਂਦੇ ਆ ਤੇ ਇੱਥੋਂ ਵਾਲੇ ਉਹ ਦਸਬੰਧ ਵੀ ਖਾਈ ਜਾਂਦੇ ਆ ਉਹ ਵੀ ਖਾ ਕੇ ਢਕਾਰ ਨਹੀਂ ਮਾਰਦੇ ਸੰਸਥਾ ਨੇ ਹੁਣ ਦਾਸ ਦੀ ਜ਼ਿੰਮੇਵਾਰੀ ਲਈ ਹੀ ਤੇ ਐਕਸੈਸ ਬੈਂਕ ਦੇ ਵਿੱਚ ਇਹ ਅਕਾਊਂਟ ਖਲਾਤਾ ਜੀ ਫਤੇਗੜ ਚੂੜੀਆਂ ਦੇ ਵਿੱਚ ਕਾਊਂਟ ਆ ਪੇਪਾਲ ਕਰਤਾ ਵਾ ਆਉਸ ਆਈਡੀ ਤੇ ਕਿਸੇ ਨੇ 10 ਰੁਪਏ ਪਾਉਣੇ 2 ਰੁਪਏ ਪਾਉਣੇ ਆ ਦਿਨੇ ਰਾਤ ਤੇ ਪੇਪਾਲ ਤੇ ਪੈਸੇ ਪਾ ਸਕਦੇ ਆ ਬਾਕੀ ਇਹ ਮਾਤਾ ਜੀ ਦਾ ਨੰਬਰ ਥੱਲੇ ਦੇ ਦਿੰਨੇ ਆ 2279928373 ਕਿਸੇ ਨੇ ਕੋਈ ਸਿੱਧੀ ਸੇਵਾ ਕਰਨੀ ਆ ਤੇ ਉਹ ਇਸ ਨੰਬਰ ਤੇ ਫੋਨ ਕਰਕੇ ਤੇ ਸੇਵਾ ਕਰ ਸਕਦਾ ਵਾ ਬਾਕੀ ਜੇ ਕਿਸੇ ਨੇ ਸੰਸਥਾ ਦੇ ਵਿੱਚ ਕਾਊਂਟ 'ਚ ਪੈਸੇ ਪਾਉਣੇ ਆ ਉਹ ਇਹ ਆਈਡੀ ਨਾਲ ਹੀ ਪਾ ਸਕਦਾ ਇਹ ਕਨੇਡਾ ਦਾ ਅਕਾਊਂਟ ਆ ਔਰ ਆ ਜਿਹੜਾ ਇਹ ਇੰਡੀਆ ਦਾ ਅਕਾਊਂਟ ਆ ਆ ਜਿਹੜਾ ਫਲਦਾ ਇਹ ਇੰਡੀਆ ਦਾ ਅਕਾਊਂਟ ਨੰਬਰ ਆ ਐਕਸੈਸ ਬੈਂਕ ਦਾ ਫਤਿਹਗੜ ਚੂੜੀਆਂ ਦਾ ਕੋਈ ਵੀ ਇਹਦੇ ਵਿੱਚ ਸੇਵਾ ਕਰ ਸਕਦਾ ਵਾ ਔਰ ਜਿਹਨੇ ਸਿੱਧੀ ਸੇਵਾ ਕਰਨੀ ਉਹ ਇਹ ਨੰਬਰ ਤੇ ਕੰਟੈਕਟ ਕਰਕੇ ਤੇ ਮਾਤਾ ਜੀ ਨੂੰ ਸਿੱਧਾ ਹੀ ਪੈਸੇ ਭੇਜ ਸਕਦਾ ਇਹਨੂੰ ਸੀਟ ਦੇ ਉੱਤੇ ਹੀ ਕਰ ਦੇਣਾ ਠੀਕ ਹੈ ਜੀ ਇਸ ਤਰ੍ਹਾਂ ਬਹੁਤ ਜ਼ਿਆਦਾ ਵਧੀਆ ਵਾ ਠੀਕ ਕੋਈ ਇੱਕ ਨਹੀਂ ਪੁੱਤਰ ਨਹੀਂ ਜਾਂਦੀ ਇਹ ਮੇਰੇ ਨਾਲ ਹੀ ਹੁੰਦੇ ਨਹੀਂ ਇਕੱਠੇ ਆਏ ਸਮਝਾ ਬਸੇ ਬੈਠੇ ਰਹਿਣਾ ਆਹ ਟਿਕਟ ਲੈ ਗਏ ਇਹਦੇ ਉੱਤੇ ਜਦੋਂ ਮਾਤਾ ਥੱਕ ਗਏ ਉਹਨੂੰ ਲੈ ਜਾਂਦਾ ਉੱਥੇ ਖਿਲਾੜਦਾ ਜਮਾਨਾ ਚੱਕਰ ਹੀ ਨਹੀਂ ਗਾਜੀ ਦੋ ਬਈਆ ਬੈਠਾ ਡਾਰਾ ਆ ਜਾਗਾ ਕੋਈ ਗੱਲ ਹੀ ਨਹੀਂ ਉਹ ਹੈ ਜਿਹੜੀ ਇੱਕ ਸਾਈਕਲ ਨਾਲ ਨਹੀਂ ਹੋਏ ਮੈਂ ਕਰਾਈ ਨਹੀਂ ਸਕਦੀ ਉਹ ਦੀ ਸਾਰੀ ਗਿੰਦੀਆਂ ਨੇ ਸਾਡੀ ਕੁਆਰਟੀਨ ਵੇਟ ਕਰੋ ਆ ਨਾ ਹੀ ਰਿਸ਼ਮਤ ਲਈਏ ਹੂੰ ਮੈਂ ਤੁਸੀਂ ਇੱਥੋਂ ਥੋੜਾ ਚੱਕ ਲੋ ਇਹਦੇ ਫੜ ਲਓ ਉਹ ਫੋਟੋ ਨਿੱਕੀ ਵੀ ਫੜੋ ఏ పిండి కేటా